ਜੇ ਗੁਰ ਝਿੜਕੇ ਤਾਂ ਮਿੱਠਾ ਲਾਗੈ, ਜੇ ਬਖਸ਼ੈ ਤਾਂ ਗੁਰ ਵਡਿਆਈ। ਜੀ ਹਾਂ, ਮੈਂ ਤੁਹਾਡਾ ਆਪਣਾ ਮਿਸਟਰ ਬੀਨ ਆਪ ਜੀ ਨਾਲ ਬਹੁਤ ਵਧੀਆ ਖੁਸ਼ਖਬਰੀ ਸਾਂਝੀ ਕਰਨ ਜਾ ਰਿਹਾ ਹਾਂ। ਮੇਰੇ ਗੁਰੂ, ਮੇਰੇ ਉਸਤਾਦ ਮੁਰਸ਼ਿਦ ਉਸਤਾਦ ਬਰਕਤ ਸਿੱਧੂ ਸਾਹਿਬ ਜੀ ਦਾ ਉਨਾਸੀਵਾਂ ਜਨਮ ਦਿਨ ਜੋ ਕਿ ਮਨਾਉਣ ਜਾ ਰਹੇ ਹਾਂ ਆਪਾਂ ਮੋਗਾ ਦੀ ਧਰਤੀ ਤੇ ਅਠਾਰਾਂ ਅਕਤੂਬਰ ਨੂੰ। ਸਭ ਤੋਂ ਪਹਿਲਾਂ ਮੈਂ ਉਸਤਾਦ ਜੀ ਦੀ ਫੈਮਿਲੀ ਨੂੰ, ਛਿੰਦਾ ਭਾਜੀ, ਮਿੰਦੀ ਭਾਜੀ ਅਤੇ ਮੇਰੇ ਭਰਾ ਜੋ ਕਿ ਲਾਡੀ ਸਿੱਧੂ ਜੀ ਖਾਨ ਸਾਹਿਬ, ਤੁਹਾਨੂੰ ਸਭ ਨੂੰ ਢੇਰ ਸਾਰੀਆਂ ਲੱਖਾਂ ਮੁਬਾਰਕਾਂ ਗੁਰੂ ਜੀ ਦੇ ਜਨਮ ਦਿਨ ਤੇ। ਅਤੇ ਮੈਂ ਸਮੂਹ ਮੇਰੇ ਗੁਰੂ ਭਾਈ ਜੋ ਸ਼ਾਗਿਰਦ ਨੇ, ਜਿਨ੍ਹਾਂ ਨੂੰ ਮੈਂ ਜਾਣਦਾ, ਜਿਨ੍ਹਾਂ ਨੂੰ ਨਹੀਂ ਵੀ ਜਾਣਦਾ, ਸਾਰਿਆਂ ਨੂੰ ਸਿਰ ਝੁਕਾ ਕੇ ਨਿੱਘਾ ਸਵਾਗਤ ਕਰਦਾ ਹਾਂ ਅਤੇ ਸੱਦਾ ਦਿੰਦਾ ਹਾਂ। ਅਤੇ ਜੋ ਇਹ ਖੁਸ਼ੀਆਂ ਨੇ, ਪਲ ਨੇ, ਉਹ ਸਭ ਉਸਤਾਦ ਜੀ ਦੀ ਫੈਮਿਲੀ ਮੈਨੂੰ ਬਹੁਤ ਪਿਆਰ ਦਿੰਦੀ ਹੈ ਤੇ ਉਸਤਾਦ ਜੀ ਨੇ ਵੀ ਬੱਚਿਆਂ ਵਾਂਗੂ ਰੱਖਿਆ, ਉਸੇ ਕਰਕੇ ਹੀ ਮੈਂ ਸਭ ਕੁਝ ਕਰ ਰਿਹਾ ਹਾਂ। ਨਹੀਂ ਮੇਰੀ ਇੰਨੀ ਔਕਾਤ ਕਿੱਥੇ ਕਿ ਮੈਂ ਇਹ ਸਭ ਕੁਝ ਕਰ ਸਕਦਾ, ਤੇ ਗੁਰੂ ਜੀ ਦਾ ਹਮੇਸ਼ਾ ਮੇਰੇ ਸਿਰ ਤੇ ਹੱਥ ਰਹਿੰਦਾ ਹੈ। ਅਤੇ ਗਾਇਕੀ ਦੀ ਫੁਲਵਾੜੀ ਵਿੱਚੋਂ ਜੋ ਜੋ ਗੁਰੂ ਜੀ ਨੂੰ ਪਿਆਰ ਕਰਦੇ ਨੇ, ਅੱਛੇ ਅੱਛੇ ਫਨਕਾਰ ਹਾਜ਼ਰੀ ਭਰਨ ਆ ਰਹੇ ਨੇ ਤੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਜਾ ਰਹੇ ਨੇ। ਭੁੱਲਣਾ ਨਹੀਂ, ਅਠਾਰਾਂ ਅਕਤੂਬਰ ਮੋਗਾ ਦੀ ਧਰਤੀ ਤੇ ਮਹਾਰਾਜਾ ਪੈਲੇਸ ਅਤੇ ਜਿੱਥੇ ਉਹਨਾਂ ਦੀ ਸਮਾਧ ਹੈ, ਉੱਥੇ ਚਾਦਰ ਦੀ ਰਸਮ ਹੋਵੇਗੀ। ਜੇ ਰੱਬ ਨੇ ਚਾਹਿਆ ਤਾਂ ਮੈਂ ਪਲਕਾਂ ਵਿਛਾ ਕੇ ਆਪ ਜੀ ਦਾ ਇੰਤਜ਼ਾਰ ਕਰਾਂਗਾ। ਸਭਨਾਂ ਦਾ ਜ਼ਰੂਰ ਪਹੁੰਚਿਓ ਅਠਾਰਾਂ ਅਕਤੂਬਰ ਮੋਗਾ ਦੀ ਧਰਤੀ ਤੇ ਮੇਰੇ ਗੁਰੂ, ਮੇਰੇ ਮੁਰਸ਼ਿਦ ਉਸਤਾਦ ਬਰਕਤ ਸਿੱਧੂ ਸਾਹਿਬ ਜੀ ਦਾ ਜਨਮ ਦਿਨ ਜੋ ਮੈਂ ਸਭਨਾਂ ਦੇ ਸਹਿਯੋਗ ਨਾਲ ਮਨਾਉਣ ਜਾ ਰਹੇ ਹਾਂ ਆਪਾਂ ਸਾਰੇ ਰਲ ਮਿਲ ਕੇ। ਭੁੱਲਣਾ ਨਹੀਂ, ਅਠਾਰਾਂ ਅਕਤੂਬਰ ਮੋਗਾ ਦੀ ਧਰਤੀ, ਉਸਤਾਦ ਬਰਕਤ ਸਿੱਧੂ ਸਾਹਿਬ ਜੀ ਦਾ ਉਨਾਸੀਵਾਂ ਜਨਮ ਦਿਨ। ਆਪ ਜੀ ਦਾ ਮਿਸਟਰ ਬੀਨ।